ਹਾਂਜੀ।
ਹਾਂ, ਕਰਾ ਦਿਓ, ਕਰ ਕਰ ਲਓ ਪੁੱਤ, ਤੁਸੀਂ ਗੱਲ ਕਰ ਲਓ, ਨਹੀਂ ਮੇਰੇ ਨਾਲ ਕਰ ਲਓ ਜੇ ਮੈਂ ਕਰਨੀ ਸੀ ਗੱਲ।
ਹਾਂ, ਮੈਂ ਤੁਹਾਡੇ ਨਾਲ ਹੀ ਕਰਾਨੀ। ਉਹਨੂੰ ਮੈਂ ਥੋੜਾ ਜਿਹਾ ਇੱਧਰ ਰੌਲਾ ਪਾਈ ਜਾਂਦੇ, ਉਹ ਬਿਜਲੀ ਫਿਟਿੰਗ ਕਰਦੇ ਸੀਗੇ, ਮੈਂ ਸਾਈਡ ਤੇ।
ਹਾਂ, ਪਾ- ਪਾਸੇ ਕਰ, ਪਾਸੇ ਕਰ ਲਓ ਗੱਲ ਚੱਕ।
ਹਾਂਜੀ, ਪਾਸੇ ਹੋ ਕੇ ਕਰੀ ਜਾਂਦੇ ਆ।
ਹਾਂ, ਵੀ ਡੇਢ ਲੱਖ, ਹਾਂ, ਡੇਢ ਲੱਖ ਦੀ ਗੱਲ ਹੋਈ ਸੀ।
ਹਾਂ, ਬੋਲੋ। ਅੱਛਾ।
ਹਾਂ, ਉਹਦੇ ਚ ਫਿਰ ਕੀ ਫਰਕ ਪੈ ਗਿਆ ਤੁਹਾਨੂੰ? ਹੁਣ ਉਹ ਜੱਗਾ ਤਾਂ ਲੋੜ ਪਾਈ ਬੈਠਾ, ਮੈਨੂੰ ਤਾਂ ਅੱਜ ਦੱਸਿਆ ਉਹਨੇ।
ਜੱਗੇ ਨੂੰ ਤਾਂ ਮੈਂ ਗੱਲ ਸਾਰੀ ਦੱਸ ਦਿੱਤੀ ਸੀਗੀ, ਉਹਨਾਂ ਨੇ ਤਾਂ ਕੁਛ ਨੀ ਬੋਲਿਆ, ਕੁਛ ਨੀ ਕਿਹਾ।
ਨਹੀਂ, ਫਿਰ ਤੁਹਾਡੀ ਤਾਂ ਆਪ ਦੀ ਗੱਲ ਆ ਪੁੱਤ, ਜਿਹੜੀ ਕੋਈ ਮੇਰੇ ਨਾਲ ਗੱਲ ਹੋਈ ਆ ਉਹ ਤਾਂ ਸਿਰੇ ਚੜ੍ਹਨੀ ਚਾਹੀਦੀ ਹੈ ਨਾ।
ਕਿ ਐਵੇਂ ਕਹਿੰਦੇ ਸੀਗੇ ਕਿ ਸਵਾ ਲੱਖ ਦੀ ਗੱਲ ਹੋਈ ਸੀਗੀ, ਕਿ ਸਮਾਨ ਇਹ ਨੀ ਕਰਦੇ।
ਨਹੀਂ, ਇਹ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਡੂਢ ਲੱਖ ਦੀ ਗੱਲ ਹੋਈ ਹੈ, ਸਵਾ ਲੱਖ ਦੀ ਗੱਲ ਨਹੀਂ ਹੋਈ। ਮੈਂ ਤਾਂ ਡੂਢ ਲੱਖ ਕਿਹਾ ਸੀਗਾ। ਜੇ ਤਾਂ ਦਿਓਗੇ ਤਾਂ ਵਿਆਹ ਹੁਣ ਆ ਜਾਂਗੇ, ਨਹੀਂ ਆਉਂਦੇ ਨਹੀਂ ਤਾਂ ਬਸ ਗੱਲ ਮੁੱਕ ਗਈ। ਬਸ ਸਾਡਾ ਕੋਈ ਉਹ ਨਹੀਂਗਾ ਤੁਹਾਡੇ ਨਾਲ, ਚਿੱਟਾ ਜਵਾਬ ਦੇ ਦੂੰਗਾ ਮੈਂ ਤਾਂ। ਜੇ ਤੁਸੀਂ ਐਂ ਕਰੋਗੇ ਨਾ ਪੁੱਤ, ਮੈਨੂੰ ਪਤਾ ਲੱਗੀ ਜਾਂਦਾ ਤੁਹਾਡਾ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ। ਨਹੀਂ, ਤੁਸੀਂ ਬੰਦੇ ਹੀ ਹੋਰ ਹਿਸਾਬ ਦੇ ਹੋ, ਮੈਨੂੰ ਤਾਂ ਕੋਈ ਹਿਸਾਬ ਨਹੀਂ ਆਉਂਦਾ ਤੁਹਾਡਾ। ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ, ਸਾ- ਸਾਡਾ ਮੇਰਾ ਚਿੱਟਾ ਜਵਾਬ ਆ ਜਮਾ ਸੁਣੋ, ਜਮਾ ਤੁਸੀਂ ਬੰਦੇ ਹੀ ਹੋਰ ਹਿਸਾਬ ਦੇ ਹੋ ਨਿਕਲ ਗਏ।
ਨਹੀਂ ਪਾਪਾ ਜੀ, ਜਿਹੜੀ ਚੀਜ਼ ਦਿੱਤੀ ਹੈ ਅਸੀਂ ਪੈਸੇ ਦੇ ਦਾਂਗੇ। ਅਸੀਂ ਪਾਪਾ ਜੀ ਬੰਦੇ ਕੀ ਨਿਕਲ ਗਏ ਤੁਸੀਂ ਹੋ।
ਜੇ ਜੇ ਨਹੀਂ ਮੇਰੀ ਜੇ- ਜਿਹੜੀ ਮੇਰੀ ਜੇ ਤਾਂ ਮੇਰੀ ਜਿਹੜੀ ਗੱਲ ਹੈ, ਇਹ ਤਾਂ ਮੇਰੀ ਗੱਲ ਤੇ ਉੱਪਰ ਜਾਓਗੇ ਤੁਸੀਂ ਤਾਂ ਫਿਰ ਮੈਂ ਵਿਆਹੁਣ ਆਉਂਗਾ ਮੁੰਡੇ ਨੂੰ, ਨਹੀਂ ਆਉਂਦਾ ਨਹੀਂ, ਬਸ ਗੱਲ ਹੀ ਮੁੱਕ ਗਈ। ਤੂੰ ਮੈਨੂੰ ਸਿਰੇ ਦੱਸ ਦਿਓ, ਸਿਰੇ ਲਾ ਦਿਓ ਗੱਲ ਮੇਰੀ। ਗੱਲ ਕਿਉਂ ਸਿਰੇ ਮੈਂ ਤੁਹਾਡੇ ਤੁਸੀਂ ਲਾਈ ਨਹੀਂ।
ਮੈਂ ਪਾਪਾ ਨਾਲ ਗੱਲ ਕਰਕੇ ਦੱਸ ਦਾਂਗੀ ਆ।
ਨਹੀਂ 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 ਕਰ ਜੀ, ਵਿਚੋਲੇ ਜਿਹੜੇ ਵਿਚੋਲੇ ਸੌ ਤੁਹਾਨੂੰ ਦੱਸਿਆ ਸੀ, ਗੱਪੀ ਬੰਦੇ ਆ, ਗੱਪੀ ਬੰਦੇ ਆ। ਤੁਸੀਂ ਜਿਹੜੀ ਕੋਈ ਗੱਲ ਕਰੀ ਹੈ, ਗੱਲ ਤੇ ਸਿਰੇ ਚੜ੍ਹ ਜਾਓ, ਜਿਹੜਾ ਚੜੋ ਠੀਕ ਆ, ਨਹੀਂ ਮੇਰਾ ਚਿੱਟਾ ਜਵਾਬ ਆ ਬਸ ਤੁਹਾਨੂੰ। ਹਾਂ, ਜੋ ਦੱਸੋ ਜਾਂ ਕਰਨਾ।
ਠੀਕ ਹੈ ਪਾਪਾ ਜੀ, ਮੈਂ ਪਾਪਾ ਨਾਲ ਗੱਲ ਕਰਦੀ ਹਾਂ।
ਨਹੀਂ ਨਹੀਂ ਨਹੀਂ, ਮੇਰਾ ਮੇਰਾ ਚਿੱਟਾ ਜਵਾਬ ਬਈ, ਮੇਰਾ ਚਿੱਟਾ ਜਵਾਬ ਹੈ ਜਮੀ ਬਿਲਕੁਲ। ਆ ਦੇਖੋ, ਆਪੇ ਨਾਲ ਹੀ ਗੱਲ ਕਰਾ ਦੇ ਮੇਰੀ ਬਸ ਸਿੱਧੀ।
ਚਲ ਠੀਕ ਹੈ, ਮੈਂ ਪਾਪਾ ਜੀ ਨਾਲ ਕਰਾ।
ਹਾਂ, ਕਰਾ ਦੇ, ਕਰਾ ਦੇ, ਕਰਾ ਦੇ। ਨਹੀਂ, ਮੇਰਾ ਚਿੱਟਾ ਜਵਾਬ ਹੈ ਬਸ ਬਿਲਕੁਲ। ਅਸੀਂ ਵਿਆਹੁਣ ਹੀ ਨਹੀਂ ਆਉਂਦੇ ਤੁਹਾਨੂੰ, ਜਮਾ ਕੁਛ ਨਹੀਂ ਸਾਡਾ, ਰਿਸ਼ਤੇਦਾਰੀ ਨਹੀਂ ਕੋਈ ਵੀ।
ਡਰ ਕੋਈ।
ਨਹੀਂ, ਰੋ ਨਾ ਪੁੱਤ, ਤੈਨੂੰ ਉਹ ਬਿਨਾਂ ਗੱਲ ਸੁਣ, ਗੱਲ ਸੁਣੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਆਪਣੀ ਕੀ ਗੱਲ ਹੋਈ ਸੀ ਉੱਥੇ ਤਲਵੰਡੀ?
ਗੱਲ ਤਾਂ ਆਪਾਂ ਗੱਲ ਆਏ ਹੋਈ ਵੀ ਸਾਨੂੰ ਆਹ ਸਮਾਨ ਨਾ ਦਿਓ ਤੇ ਚੱਲ ਵਿੱਚ ਸਮਾਨ ਦੇ ਕੁਛ ਪੈਸੇ ਵੀ ਡੂਢ ਲੱਖ ਰੁਪਇਆ ਕਰ ਦਿਓ ਵੀ ਆਹ ਜਿਵੇਂ ਫਰਿੱਜ ਫਰਿੱਜ ਤੇ ਕੂਲਰ ਤੇ।
ਹਾਂ, ਕਿਹੜਾ ਸਮਾਨ, ਕਿਹੜਾ ਸਮਾਨ ਆਖਿਆ ਸੀ, ਕਿਹੜਾ ਬੰਦੇ? ਫਰਿੱਜ ਨਹੀਂ ਉਹ ਯਾਰ, ਆਪਣੇ ਜਿਹੜੇ ਬੰਦੇ ਆ ਨਾ ਗੱਪੀ, ਕੂਲਰ ਨਹੀਂ ਆਖਿਆ। ਹਾਂ ਵੀ ਕੂਲਰ ਵੀ ਆ, ਕੂਲਰ ਨਹੀਂ ਮੈਂ ਕਿਹਾ ਕੁਛ ਵੀ, ਮੈਂ ਕਿਹਾ ਮਸ਼ੀਨ ਆ ਦਿਓ ਲੀੜਿਆਂ ਵਾਲੀ। ਇਹ ਇਹ ਕੂਲਰ ਵੀ ਦੇਣਾ ਤੁਹਾਡਾ, ਇਹ ਮੇਰੇ ਵਾਸਤੇ ਰੋਗ ਨਹੀਂ ਯਾਰ, ਇਹ ਤੁਹਾਡੇ ਧੀ ਨੂੰ ਦੇਣਾ ਜਾਂ ਕੁ- ਕੁਛ ਵੀ ਦੇਣਾ। ਮੇਰੇ ਨਾਲ ਜਿਹੜੀ ਗੱਲ ਕਰੀ ਸੀ ਵੀ ਡੂਢ ਲੱਖ ਦੀ ਕਰੀ ਸੀ ਨਾ ਉੱਥੇ।
ਨਹੀਂ, ਤੁਸੀਂ ਹੁਣ ਤਾਂ ਡੂਢ ਲੱਖ ਆਖਿਆ ਸੀ ਵੀ ਚੱਲ ਕੋਈ ਨਹੀਂ ਘੱਟ ਵੱਧ ਹੋ ਜੂ, ਤੇ ਆਹ ਸਮਾਨ ਦਾ ਤੁਸੀਂ ਆਖਿਆ ਸੀ ਵੀ ਨਾ ਚਲੋ ਤੁਸੀਂ ਆਹ ਸਮਾਨ ਜਿਹੜਾ ਨਾ ਕਰਿਓ।
ਸਮਾਨ ਇਹ ਜਿਹੜਾ ਸਮਾਨ ਆ ਤੁਸੀਂ ਦੱਸ ਦਿਓ ਵੀ ਕਿਹੜਾ ਘੱਟ ਆਖਿਆ ਸੀ। ਮੈਂ ਤਾਂ ਉਹਨਾਂ ਨੂੰ ਉਹ
ਵੀ ਇੱਕ ਤਾਂ ਫਰਿੱਜ ਦੀ ਵੀ ਸਾਨੂੰ ਜ਼ਰੂਰਤ ਨਹੀਂ ਗੀ।
ਫਰਿੱਜ ਤਾਂ ਉਹਨਾਂ ਨੂੰ ਵੱਡੀ ਆਖਿਆ ਸੀ ਉਹਨਾਂ ਨੂੰ, ਜਿਹੜੇ ਬੰਦੇ ਸੰਨ ਚ ਬੈਠੇ ਆ ਨਾ, ਵੀ ਸਾਡੇ ਮਸ਼ੀਨ ਹੈਗੀ ਹੈ ਲੀੜੇ ਧੋਣ ਵਾਲੀ, ਕੂਲਰ ਹੈ, ਕੂਲਰ ਹੈਗਾ, ਚੱਲ ਕੂਲਰ ਸਾਨੂੰ ਤਾਂ ਲੋੜ ਨਹੀਂ, ਜਵਾਕਾਂ ਕੋਲ ਹੈਗਾ ਕੂਲਰ, ਸਾਡੇ ਦੋ ਤਿੰਨ ਪਏ ਆ।
ਅੱਛਾ ਜੀ। ਹਾਂ। ਅੱਛਾ।
ਜਿਹੜੇ ਉਹ ਬੰਦੇ ਆ ਹਜ਼ਾਰ, ਤੈਨੂੰ ਆਖਿਆ ਵੀ ਇੱਕ ਸੌ ਇੱਕ ਸੌ ਇੱਕ ਬੰਦਾ ਹੁੰਦਾ ਇੱਕ ਸੌ ਪਰਸੈਂਟ ਕੱਪੀ ਹੁੰਦਾ, ਇੱਕ ਸੌ ਇੱਕ ਪਰਸੈਂਟ ਕੱਪੀ ਆ ਉਹ ਬੰਦੇ
ਨਹੀਂ, ਕਿਹੜੇ? ਅੱਛਾ ਉਹ।
ਜਿਹੜੇ ਚੁੱਲ੍ਹੇ ਬਣੇ ਆ।
ਅੱਛਾ।
ਉਹੀ ਤਾਂ ਮੈਂ ਗੱਲ ਕਰੀ ਨਾ, ਇੱਕ ਸੌ ਇੱਕ ਪਰਸੈਂਟ ਕੱਪੀ ਹੈ। ਇੱਕ ਤਾਂ ਉਹ ਤਾਂ ਜੋ ਨਾ ਤਾਂ ਜਿੱਦਣ ਦੇ ਉਹ ਵਿਆਹ ਦੇ ਕੇ ਗਏ ਸਾਡੇ ਕੋਲੇ, ਸਾਨੂੰ ਦੱਸਿਆ ਨਾ ਉਹਨਾਂ ਨੇ, ਸਾਡੇ ਕੋਲ ਹੀ ਨਹੀਂ ਆਏ,
ਹਾਂਜੀ।
ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ। ਉਹਦੇ ਨਾਲ ਵੀ ਸਾਨੂੰ ਕੀ ਦੱਸਿਆ ਕੀ ਨਹੀਂ, ਕੋਈ ਤੁਹਾਨੂੰ ਦੱਸ ਤੁਸੀਂ ਕੀ ਕਿਹਾ ਉਹਨਾਂ ਨੂੰ, ਸਾਡੇ ਕੋਲੇ ਆਏ ਹੀ ਨਹੀਂ ਘਰੇ।
ਚਲੋ ਕੋਈ ਗੱਲ ਨਹੀਂ ਜੀ ਫਿਰ, ਚਲੋ ਕੋਈ ਨੀ।
ਨਹੀਂ ਬਾਈ ਜੀ ਗੱਲ ਸੁਣ ਲਓ, ਮੈਂ ਤਾਂ ਵੀ ਸਪਸ਼ਟ ਗੱਲਾਂ ਕਰ ਲਓ ਮੇਰੇ ਨਾਲ ਤਾਂ ਮੈਂ ਸਿੱਧੀਆਂ ਉਹਨਾਂ ਨੂੰ ਸ਼ੱਕ ਦੀ ਕੱਢ ਦਿਓ ਵਿੱਚੋਂ।
ਉਹ ਤਾਂ ਜੀ ਤੁਸੀਂ ਰੱਖਣਾ ਉਹਨਾਂ ਨੂੰ ਤਾਂ ਤੁਸੀਂ ਪਤਾ ਆਪਾਂ ਤਾਂ ਉਹਨਾਂ ਨੂੰ।
ਨਹੀਂ ਇਹ ਤਾਂ ਤੁਸੀਂ ਸੋਨੂੰ ਜਾਣਦੇ ਸੀ, ਸਾਨੂੰ ਤਾਂ ਘੱਟ ਜਾਣਦੇ ਸੀ, ਉਹ ਤੁਸੀਂ ਉਹ ਕਰਿਆ ਤਾਂ ਅਸੀਂ ਤਾਂ ਇੱਧਰ ਰੱਖ ਕੇ ਖੁਸ਼ ਸੀਗੇ ਸਾਡੇ ਉਹਨਾਂ ਨੂੰ।
ਅੱਛਾ।
ਬਾਕੀ ਵੀ ਜੇ ਨਹੀਂ ਇਹਦੇ ਚ ਆਏ ਆ ਵੀ ਇਹ ਤਾਂ ਡੂਢ ਲੱਖ ਰੁਪਏ ਗੱਡੀ ਦਾ ਦਿਓਗੇ ਉਹ ਠੀਕ ਹੈ, ਤੇ ਜੇ ਤੁਸੀਂ ਆਹ ਕੋਈ ਸਮਾਨ ਸਮੂਨ ਆ ਜਿਹੜਾ ਕੋਈ ਦੇਣਾ ਹੈ, ਇਹ ਫਰਿੱਜ ਵੱਡਾ ਆਖਿਆ ਸੀ ਉਹਨਾਂ ਨੂੰ ਕਿ ਫਰਿੱਜ ਸਾਡਾ ਖਰਾਬ ਹੋਇਆ ਪਿਆ ਤੇ ਵੱਡਾ ਦੇ ਦਿਓ, ਤੇ ਦੂਜਾ ਜਿਹੜਾ ਕੂਲਰ ਕਰ ਤੇ ਆਹ ਮਸ਼ੀਨ ਆ ਸਾਡੇ ਹੈਗੀ ਹੈ, ਇਹਦੇ ਵੱਟੇ ਐਂ ਆਖਿਆ ਸੀ।
ਹਾਂਜੀ। ਹਾਂਜੀ। ਅੱਛਾ।
ਹਾਂ ਉਹ ਤੁਸੀਂ ਆਪ ਦੇਖ ਲਓ ਹੁਣ ਸੋਚ ਲਓ।
ਚਲੋ ਕੋਈ ਗੱਲ ਨਹੀਂ, ਕਰ।
ਹੈਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ ਸਿੰਗਾਪੁਰ ਤੋਂ। ਆ ਇੱਕ ਆਡੀਓ ਤੇ ਇੱਕ ਫੋਟੋ ਜਿਹੜੀ ਹੈ ਕੱਲ੍ਹ ਦੀ ਦੇਖਣ ਚ ਆਈ ਹੈ, ਸੁਣਨ ਦੇ ਵਿੱਚ, ਜੋ ਪੰਜਾਬ ਦੇ ਵਿੱਚ ਕੋਈ ਗੋਬਿੰਦਪੁਰਾ ਨਾਂ ਦਾ ਪਿੰਡ ਹੈ, ਜਿਹਦਾ ਸਰਪੰਚ ਹੈ ਜਿਹੜਾ ਆਪਣੀ ਨੂੰਹ ਨੂੰ ਤੇ ਆਪਣੇ ਕੁੜਮ ਨੂੰ ਆਪਣੇ ਮੁੰਡੇ ਦੇ ਵਿਆਹ ਤੋਂ ਪਹਿਲਾਂ ਹੀ ਉਹ ਧਮਕੀਆਂ ਦੇ ਰਿਹਾ ਕਿ ਜੇ ਮੈਨੂੰ ਇੰਨੇ ਪੈਸੇ ਦਾਜ ਦੇ ਵੰਡੇ ਨਾ ਦਓਗੇ ਤੇ ਮੈਂ ਤਾਂ ਬਰਾਤ ਲੈ ਕੇ ਆਵਾਂਗਾ, ਨਹੀਂ ਤੇ ਮੈਂ ਨਹੀਂ ਆਉਂਦਾ। ਕਿੰਨੇ ਰੋਹਬ ਨਾਲ ਕਹਿ ਰਿਹਾ ਹੈ। ਅਜਿਹੇ ਲਾਹਨਤੀ ਲੋਕਾਂ ਦਾ ਸਾਨੂੰ ਸਾਰਿਆਂ ਨੂੰ ਦੱਬ ਕੇ ਵਿਰੋਧ ਕਰਨਾ ਚਾਹੀਦਾ ਹੈ ਤੇ ਅਜਿਹੀਆਂ ਧੀਆਂ ਭੈਣਾਂ ਦੇ ਪਰਿਵਾਰਾਂ ਦੇ ਸਾਨੂੰ ਨਾਲ ਖੜ੍ਹਨਾ ਚਾਹੀਦਾ ਹੈ। ਇਹਨੂੰ ਲਾਹਨਤੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕੀ ਹੋਇਆ ਜੇ ਰੱਬ ਨੇ ਤੈਨੂੰ ਥੋੜ੍ਹੀ ਜਾਇਦਾਦ ਵਧੇਰੇ ਦੇ ਦਿੱਤੀ ਹੈ, ਉਹ ਵੀ ਤਾਂ ਪਿਓ ਤੇਰੇ ਵਰਗਾ ਹੀ ਹੈ, ਤੇਰੇ ਜਿੰਨੀ ਉਮਰ ਉਹਦੀ ਹੋਵੇਗੀ ਜਿਹਨੇ ਜੰਮ ਕੇ ਧੀ ਪਾਲ ਕੇ ਤੇ ਤੇਰੇ ਹੱਥਾਂ 'ਚ ਸਾਂਭ ਕੇ ਤੈਨੂੰ ਦੇ ਦਿੱਤੀ ਹੈ, ਤੇਰੇ ਪੁੱਤ ਦੇ ਨਾਲ ਸਾਰੀ ਜ਼ਿੰਦਗੀ ਲਈ ਤੋਰ ਦਿੱਤੀ ਆ। ਉਸ ਪਿਓ ਦਾ ਚਿਹਰਾ ਵੀ ਦੇਖ ਲਾ, ਤੂੰ ਵੀ ਤਾਂ ਧੀਆਂ ਵਾਲਾ ਹੋਵੇਂਗਾ, ਤੇਰੇ ਵੀ ਘਰ ਧੀਆਂ ਹੋਣਗੀਆਂ। ਕੀ ਹੋਇਆ ਜੇ ਤੈਨੂੰ ਰੱਬ ਨੇ ਰਿਜ਼ਕ ਵੱਧ ਦੇ ਦਿੱਤਾ ਹੈ? ਅਜਿਹੇ ਲੋਕਾਂ ਦਾ ਸਾਨੂੰ ਦੱਬ ਕੇ ਵਿਰੋਧ ਕਰਨਾ ਚਾਹੀਦਾ ਹੈ ਤੇ ਧੀਆਂ ਭੈਣਾਂ ਵਾਲੇ ਪਰਿਵਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇੰਨੇ ਵੀ ਨੀਵੇਂ ਹੋ ਕੇ ਨਾ ਚੱਲੋ। ਹੁਣ ਉਹ ਸਮਾਂ ਨਹੀਂ ਰਿਹਾ, ਸਮਾਂ ਬਦਲ ਗਿਆ ਹੈ।
ਕਿ ਜਦੋਂ ਲੋਕ ਕਹਿੰਦੇ ਸੀ ਕਿ ਧੀ ਵਾਲੇ ਨੂੰ ਨੀਵੇਂ ਹੋ ਕੇ ਰਹਿਣਾ ਚਾਹੀਦਾ ਜੀ, ਅਸੀਂ ਧੀਆਂ ਵਾਲੇ ਹਾਂ, ਮੁੰਡੇ ਵਾਲਾ ਜੋ ਪਰਿਵਾਰ ਜੋ ਮਰਜ਼ੀ ਕਹੀ ਜਾਵੇ ਉਹੀ ਮੰਨਣਾ ਪੈਂਦਾ, ਅਜਿਹਾ ਕੁਝ ਨਹੀਂ ਰਿਹਾ। ਥੋੜ੍ਹੇ ਬਹੁਤੇ ਜਾਗੀਏ ਅਤੇ ਆਪਣੇ ਆਪ ਨੂੰ ਮਜ਼ਬੂਤ ਕਰੀਏ, ਅਜਿਹੇ ਲੋਕਾਂ ਦਾ ਦੱਬ ਕੇ ਵਿਰੋਧ ਕਰੀਏ, ਕਿਉਂਕਿ ਬੇਸ਼ੱਕ ਜਿਹੜਾ ਗਰੀਬ ਪਰਿਵਾਰ ਹੈ ਉਹ ਉਹਦਾ ਬਾਪ ਕਿੱਦਾਂ ਨਿਮਰਤਾ ਦੇ ਵਿੱਚ ਗੱਲ ਕਰ ਰਿਹਾ ਹੈ, ਉਹਨੂੰ ਇਹ ਹੈ ਕਿ ਡਰ ਹੈ ਕਿ ਜੇ ਕੱਲ੍ਹ ਨੂੰ ਮੇਰੀ ਧੀ ਉਹਨਾਂ ਦੇ ਘਰ ਜਾਵੇਗੀ ਤਾਂ ਉਹਨੂੰ ਕੁਛ ਕਹਿਣ ਨਾ। ਅਤੇ ਪਰ ਜਿਹੜੇ ਅਜਿਹੇ ਲਾਹਨਤੀ ਲੋਕ ਹੈ ਉਹਨਾਂ ਨੇ ਬਖਸ਼ਣਾ ਵੀ ਕਦੋਂ ਆ? ਜਿਹੜੇ ਅੱਜ ਅਜਿਹਾ ਕੁਛ ਕਰ ਰਹੇ ਨੇ ਉਹ ਕੱਲ੍ਹ ਨੂੰ ਕਿਉਂ ਨਾ ਕਰਨਗੇ? ਸੋ ਇਹੋ ਜਿਹੇ ਲੋਕਾਂ ਦਾ ਦੱਬ ਕੇ ਵਿਰੋਧ ਕਰਨਾ ਚਾਹੀਦਾ, ਇਹੋ ਜਿਹਿਆਂ ਨੂੰ ਠੋਕ ਕੇ ਜਵਾਬ ਦੇਣਾ ਚਾਹੀਦਾ ਹੈ। ਅੱਜ ਕੱਲ੍ਹ ਉਹ ਸਮਾਂ ਨਹੀਂ ਰਿਹਾ ਕਿ ਤੁਹਾਡੀ ਧੀ ਭੈਣ ਵਿਆਹੀ ਨਾ ਜਾਊਗੀ। ਮੁੰਡੇ ਬੇਸ਼ੱਕ ਨਾ ਵਿਆਹੇ ਜਾਣ, ਧੀਆਂ ਕਿਹਦੇ ਘਰ ਰਹਿੰਦੀਆਂ ਵਿਆਹੁਣ ਬਿਨਾਂ ਵਿਆਹੁਣ ਤੋਂ? ਅਤੇ ਸਾਨੂੰ ਅਜਿਹੇ ਲੋਕਾਂ ਤੋਂ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਦੱਬ ਕੇ ਵਿਰੋਧ ਕਰਨਾ ਚਾਹੀਦਾ। ਬੇਸ਼ੱਕ ਅਜਿਹੇ ਸਮੇਂ 'ਤੇ ਕੁੜੀ ਦਾ ਪਰਿਵਾਰ ਫਸਿਆ ਹੁੰਦਾ ਹੈ ਕਿ ਜੇ ਅੱਜ ਇਹਨਾਂ ਨੂੰ ਰਿਸ਼ਤੇ ਤੋਂ ਨਾਂਹ ਕਰ ਦਿੱਤੀ ਤਾਂ ਕੱਲ੍ਹ ਨੂੰ ਇਹ ਸਾਡਾ ਕੋਈ ਜਾਨੀ ਨੁਕਸਾਨ ਕਰ ਦੇਣਗੇ, ਕਿਉਂਕਿ ਪੈਸੇ ਵਾਲੇ ਬੰਦੇ ਨੂੰ ਹੰਕਾਰ ਬੜਾ ਹੁੰਦਾ ਹੈ, ਉਹ ਕੁਛ ਵੀ ਕਰਦਾ ਹੈ ਜਦੋਂ ਉਹਦੀ ਇੱਜ਼ਤ ਮਿੱਟੀ 'ਚ ਰੁਲਦੀ ਹੈ। ਪਰ ਇਹ ਹੈ ਕਿ ਤੁਸੀਂ ਸੋਚ ਕੇ ਦੇਖੋ ਕਿ ਅੱਜ ਜੇ ਤੁਸੀਂ ਉਹਨਾਂ ਦੇ ਨਾਲ ਆਪਣੀ ਧੀ ਤੋਰ ਦਿੰਦੇ ਹੋ ਅਤੇ ਕੱਲ੍ਹ ਨੂੰ ਜੇ ਤੁਹਾਡੀ ਧੀ ਨੂੰ ਮਾਰ ਦੇਣ, ਜੋ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਆਏ ਦਿਨ, ਕਿਸੇ ਨੂੰ ਤੇਲ ਪਾ ਕੇ ਸਾੜਿਆ ਜਾਂਦਾ, ਕਿਸੇ ਨੂੰ ਬਹਾਨੇ ਨਾਲ ਰੱਸਾ ਗਲ 'ਚ ਪਾ ਕੇ ਟੰਗ ਦਿੱਤਾ ਜਾਂਦਾ, ਅਤੇ ਫਿਰ ਤੁਸੀਂ ਤੁਸੀਂ ਕਿਹੜੀ ਮਤਲਬ ਕਿਹੋ ਜਿਹੀ ਜ਼ਿੰਦਗੀ ਜੀਓਗੇ ਉਸ ਤੋਂ ਬਾਅਦ ਜੇ ਉਹਨਾਂ ਤੁਹਾਡੀ ਧੀ ਨੂੰ ਹੀ ਮਾਰ ਦਿੱਤਾ? ਉਹਦੇ ਨਾਲੋਂ ਬਿਹਤਰ ਇਹ ਹੈ ਕਿ ਅਜਿਹੇ ਲਾਹਨਤੀ ਲੋਕਾਂ ਨੂੰ ਮੌਕੇ 'ਤੇ ਜਵਾਬ ਦਿਓ। ਅਤੇ ਪੰਜਾਬ ਦੇ ਸਾਰੇ ਹੀ ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਹਾਡੇ ਆਸ-ਪਾਸ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰੀ 'ਚ ਕਿਤੇ ਵੀ ਤੁਹਾਨੂੰ ਕਿਸੇ ਧੀ ਭੈਣ ਨਾਲ ਅਜਿਹਾ ਹੁੰਦਾ ਨਜ਼ਰ ਆ ਰਿਹਾ ਹੈ, ਤੁਹਾਨੂੰ ਪਤਾ ਲੱਗ ਰਿਹਾ ਹੈ, ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੀ ਮਦਦ ਜ਼ਰੂਰ ਕਰੋ। ਉਹ ਕੱਲ੍ਹ ਨੂੰ ਅਜਿਹਾ ਤੁਹਾਡੇ ਘਰ 'ਚ ਵੀ ਹੋ ਸਕਦਾ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬਾਨਾਂ ਨੇ ਜ਼ੁਲਮ ਦੇ ਖਿਲਾਫ ਲੜਨ ਲਈ ਸਿੱਖਿਆ ਦਿੱਤੀ ਹੈ। ਇਹ ਵੀ ਇੱਕ ਜ਼ੁਲਮ ਹੈ, ਇਸ ਤੋਂ ਵੱਡਾ ਜ਼ੁਲਮ ਕੀ ਹੋ ਸਕਦਾ ਹੈ? ਸਾਨੂੰ ਸਾਰਿਆਂ ਨੂੰ ਅਜਿਹੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਅਜਿਹੇ ਦਾਜ ਮੰਗਣ ਵਾਲੇ ਲਾਹਨਤੀ ਲੋਕਾਂ ਦਾ ਦੱਬ ਕੇ ਵਿਰੋਧ ਕਰਨਾ ਚਾਹੀਦਾ, ਤਾਂ ਹੀ ਅਸੀਂ ਇੱਕ ਵਧੀਆ ਸਮਾਜ ਸੁਰ ਸਿਰਜ ਸਕਾਂਗੇ। ਜੇ ਅਸੀਂ ਇਹੀ ਕਹਿ ਛੱਡਿਆ ਕਿ ਸਾਨੂੰ ਕੀ ਅਗਲਿਆਂ ਦਾ ਘਰ ਦਾ ਮਸਲਾ ਹੈ, ਤੇ ਇਹਦੇ ਨਾਲ ਅਸੀਂ ਆਪਣੇ ਸਮਾਜ ਨੂੰ ਕਦੇ ਵੀ ਸੁਧਾਰ ਨਹੀਂ ਸਕਾਂਗੇ। ਅਤੇ ਨੌਜਵਾਨ ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਦਾਜ ਦਾ ਆਪਾਂ ਦੱਬ ਕੇ ਵਿਰੋਧ ਕਰੀਏ। ਜਿੰਨਾ ਹੋ ਸਕਦਾ ਹੈ ਆਪਣੇ ਵਿਆਹਾਂ 'ਤੇ ਆਪਣੇ ਸਹੁਰੇ ਪਰਿਵਾਰਾਂ ਨੂੰ ਪਹਿਲਾਂ ਹੀ ਫੋਨ ਕਰਕੇ ਕਹੋ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਦਾਜ ਨਹੀਂ ਲੈਣਾ। ਅਤੇ ਕੁੜੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਕੋਸ਼ਿਸ਼ ਕਰੋ ਕਿ ਆਪਣੇ ਮਾਂ ਬਾਪ ਨੂੰ ਕਹੋ ਕਿ ਸਾਨੂੰ ਉੱਥੇ ਸਾਡਾ ਵਿਆਹ ਕਰੋ ਜਿੱਥੇ ਅਗਲੇ ਦਾਜ ਨਾ ਮੰਗਣ, ਪਹਿਲਾਂ ਹੀ ਗੱਲ ਕਰਕੇ। ਕਿਉਂਕਿ ਜੇ ਅਸੀਂ ਨਹੀਂ ਸ਼ੁਰੂਆਤ ਕਰਾਂਗੇ ਤਾਂ ਕੌਣ ਸ਼ੁਰੂਆਤ ਕਰੇਗਾ? ਸਾਨੂੰ ਕਿਤੇ ਨਾ ਕਿਤੇ ਸ਼ੁਰੂਆਤ ਕਰਨੀ ਪਵੇਗੀ। ਅਸੀਂ ਸੋਚੀਏ ਥੋੜ੍ਹਾ ਬਹੁਤਾ ਕਿ ਜਿਸ ਬਾਪ ਨੇ ਸਾਰੀ ਜ਼ਿੰਦਗੀ ਹੱਡ ਭੰਨ ਮਿਹਨਤ ਕਰਕੇ ਆਪਣੇ ਧੀ ਨੂੰ ਪਾਲ ਪਲੋਸ ਕੇ ਜਵਾਨ ਕਰਕੇ ਅਤੇ ਤੁਹਾਡੇ ਹੱਥਾਂ 'ਚ ਸੌਂਪਤਾ, ਉਹਨੇ ਪਿੱਛੇ ਕੀ ਰੱਖਿਆ? ਉਹਦਾ ਧੰਨ ਜਿਗਰਾ ਆ। ਅਸੀਂ ਵੀ ਸਾਡੇ ਘਰਾਂ 'ਚ ਵੀ ਧੀਆਂ ਭੈਣਾਂ ਨੇ, ਕਿੰਨਾ ਔਖਾ ਆਪਣੀਆਂ ਧੀਆਂ ਭੈਣਾਂ ਨੂੰ ਤੋਰਨਾ। ਸੋ ਥੋੜ੍ਹਾ ਬਹੁਤਾ ਸੋਚੀਏ। ਨੌਜਵਾਨ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਸ਼ੁਰੂਆਤ ਕਰੀਏ ਆਪਣੇ ਤੋਂ।
ਆਪਣੇ ਸਹੁਰੇ ਪਰਿਵਾਰਾਂ ਨੂੰ ਆਪ ਕਹੀਏ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਦਾਜ ਜਿਹੜਾ ਉਹ ਨਹੀਂ ਲੈਣਾ। ਜੇ ਅਸੀਂ ਅਜਿਹੀਆਂ ਸ਼ੁਰੂਆਤਾਂ ਕਰਾਂਗੇ ਤਾਂ ਸਾਡੇ ਵੱਲ ਵੇਖ ਕੇ ਹੋਰ ਵੀ ਲੋਕ ਸਿੱਖਣਗੇ। ਜੇ ਤੁਸੀਂ ਸਮਾਜ ਵਾਸਤੇ ਚੰਗਾ ਕੰਮ ਕਰੋਗੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇਗਾ। ਮਿਹਨਤਾਂ ਕਰਾਂਗੇ, ਜਿੰਨੀਆਂ ਮਰਜ਼ੀ ਕਮਾਈਆਂ ਕਰ ਲਾਂਗੇ। ਕਿਸੇ ਦੇ ਗਰੀਬ ਦਾ ਢਿੱਡ ਧੋ ਕੇ ਅਸੀਂ ਕਿੰਨਾ ਕੁ ਸੁੱਖ ਪਾਵਾਂਗੇ? ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਲੋਕਾਂ 'ਚ ਜਾਗਰੂਕਤਾ ਆ ਸਕੇ।